ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਇਹ ਹਾਈਵਾ ਰੋਡ ਆ, ਪਿੰਡ ਸੇਰੋਂ। ਪਿੰਡ ਸੇਰੋਂ ਬਾਰਾਂ ਮਰਲੇ ਥਾਂ ਵਿਕਾਊ ਹੈ। ਇੱਥੋਂ ਰਸਤਾ ਨਿਕਲਦਾ ਹੈ, ਜੇ ਨਾਲ ਨਾਲ ਜਾਂਦਾ ਰੋਡ ਦੇ, ਸਿਰਫ ਇੱਥੋਂ ਨਾਲ ਹੀ ਹੈ। ਇਹ ਪਲਾਟ ਹੈ ਬਾਰਾਂ ਮਰਲੇ ਦਾ, ਇਹ ਰਸਤਾ ਸਿੱਧਾ ਹੀ ਜਾਂਦਾ।
ਸਿਆਜ ਜ਼ੈਡ ਡੀ ਆਈ ਗੱਡੀ ਵਿਕਾਊ ਹੈ, ਟੌਪ ਮਾਡਲ ਦੋ ਹਜ਼ਾਰ ਸਤਾਰਾਂ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਗੱਡੀ ਤਰਵੰਜਾ ਹਜ਼ਾਰ ਚੱਲੀ ਹੈ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਨਵੇਂ ਟਾਇਰ ਨੇ ਜੀ। ਏਰੀਆ ਰਾਮਪੁਰਾ ਫੂਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਸਤਾਰਾਂ ਮਾਡਲ ਹੈ ਗੱਡੀ, ਗੱਡੀ ਓਕੇ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ ਜਾ ਕੇ। ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਇਕਤਾਲੀ ਚੌਵੀ, ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਇਕਤਾਲੀ ਚੌਵੀ, ਇਸ ਨੰਬਰ ਤੇ ਫੋਨ ਕਰਕੇ ਸਿਆਜ ਗੱਡੀ ਟੌਪ ਮਾਡਲ ਦੋ ਹਜ਼ਾਰ ਸਤਾਰਾਂ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਲੋਕੇਸ਼ਨ ਹੈ ਰਾਮਪੁਰਾ ਫੂਲ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ ਜੀ। ਹਰਸ਼ਾ ਟੀ ਪੱਚੀ ਰਸ਼ੀਅਨ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਪਚੱਤਰ ਮਾਡਲ ਹੈ ਜੀ, ਚਾਰ ਲੱਖ ਵੀਹ ਹਜ਼ਾਰ ਟਰੈਕਟਰ ਦਾ ਰੇਟ ਰੱਖਿਆ ਗਿਆ, ਗੁੱਡ ਕੰਡੀਸ਼ਨ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਬਾਕੀ ਮੌਕੇ ਤੇ ਚੈੱਕ ਕਰ ਸਕਦੇ ਹੋ ਜਾ ਕੇ, ਤੇ ਨੰਬਰ ਤੁਸੀਂ ਨੋਟ ਕਰ ਲਓ ਜੀ। ਚਾਰ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਹਰਸ਼ਾ ਟੀ ਪੱਚੀ ਰਸ਼ੀਅਨ ਟਰੈਕਟਰ ਹੈ ਜੀ, ਉੱਨੀ ਸੌ ਪਚੱਤਰ ਮਾਡਲ ਹੈ। ਅਠਾਨਵੇਂ ਸੱਤ ਸੌ ਬਿਆਸੀ ਉਨੱਤੀ ਦੋ ਸੌ ਛਿਆਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਰਸ਼ਾ ਟੀ ਪੱਚੀ ਰਸ਼ੀਅਨ ਟਰੈਕਟਰ ਚਾਰ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਡਬਲ ਜੈਕ ਵਾਲਾ ਟਰਾਲਾ ਵਿਕਾਊ ਆ, weight ਹੈ ਸੈਂਤੀ ਕੁਇੰਟਲ ਸੱਤਰ ਕਿਲੋ, ਨਵੇਂ ਟਾਇਰ ਨੇ, ਧੂਰੀ ਤੋਂ ਬਣਿਆਗਾ। ਏਰੀਆ ਜੀ ਪਿੰਡ ਖੋਖਰ ਕਲਾ ਮਾਨਸਾ, ਚਾਰ ਲੱਖ ਪੱਚੀ ਹਜ਼ਾਰ ਰੁਪਏ ਟਰਾਲੇ ਦਾ ਰੇਟ ਰੱਖਿਆ ਗਿਆ ਜੀ। ਚੁਰਾਨਵੇਂ ਛੇ ਸੌ ਸੰਤਾਲੀ ਤਿਹੱਤਰ ਇੱਕ ਸੌ ਛਿਆਲੀ, ਚੁਰਾਨਵੇਂ ਛੇ ਸੌ ਸੰਤਾਲੀ ਤਿਹੱਤਰ ਇੱਕ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਡਬਲ ਜੈਕ ਵਾਲਾ ਟਰਾਲਾ ਧੂਰੀ ਦਾ ਬਣਿਆ ਹੋਇਆ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਟਰਾਲੇ ਨੂੰ ਜ਼ਰੂਰ ਦੇਖ ਲਿਓ।
ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਵਿਕਾਊ ਆ, ਉੱਨੀ ਸੌ ਤਰਾਨਵੇਂ ਮਾਡਲ ਹੈ, ਸੈਲਫ ਸਟਾਰਟ ਹੈ ਜੀ, ਫੁੱਲ ਗਾਰੰਟੀ ਹੈ, ਨਵੀਂ ਛਤਰੀ ਹੈ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਇੱਕ ਲੱਖ ਤੀਹ ਹਜ਼ਾਰ ਰੁਪਇਆ ਰੇਟ ਰੱਖਿਆ ਗਿਆ। ਏਰੀਆ ਪਿੰਡ ਭੁੰਦੜ ਬਠਿੰਡਾ। ਸੈਲਫ ਸਟਾਰਟ ਹੈ ਜੀ, ਨਵੀਂ ਛਤਰੀ ਹੈ ਜੀ, ਰੇਟ ਇੱਕ ਲੱਖ ਤੀਹ ਹਜ਼ਾਰ, ਫੁੱਲ ਗਾਰੰਟੀ ਤੇ ਮਾਲਕ ਵੀਰ ਨੇ, ਮੌਕੇ ਤੇ ਚੈੱਕ ਕਰ ਸਕਦੇ ਹੋ। ਛਿਹੱਤਰ ਦੋ ਸੌ ਅਠਾਹਠ ਸਤਾਈ ਸੱਤ ਸੌ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਉੱਨੀ ਸੌ ਤਰਾਨਵੇਂ ਮਾਡਲ, ਸੈਲਫ ਸਟਾਰਟ, ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। ਕੇ ਐਸ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਰੇਟ ਹੈ ਅਠਾਸੀ ਹਜ਼ਾਰ। ਦੋ ਟਰਾਲੀਆਂ ਗਿਆਰਾਂ ਬਾਈ ਛੇ ਦੀਆਂ, ਦੋ ਜਾਲੀਆਂ ਗਿਆਰਾਂ ਬਾਈ ਛੇ ਦੀਆਂ, ਤੂੜੀ ਪਾਉਣ ਵਾਲਾ ਸਕੰਜਾ, ਇਹ ਸਾਰਾ ਕੁਝ ਇਸ ਵੀਰ ਦਾ ਵਿਕਾਊ ਹੈ ਜੀ। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ, ਪਚਾਨਵੇਂ ਨੌ ਸੌ ਵੀਹ ਚਾਲੀ ਸੱਤ ਸੌ ਸੈਂਤੀ, ਪਚਾਨਵੇਂ ਨੌ ਸੌ ਵੀਹ ਚਾਲੀ ਸੱਤ ਸੌ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਆਲਟੋ ਕੇਟਨ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਅਠਵੰਜਾ ਹਜ਼ਾਰ ਚੱਲੀ ਹੈ। ਰੇਟ ਹੈ ਜੀ ਦੋ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ। ਏਰੀਆ ਸੁਲਤਾਨਪੁਰ ਲੋਧੀ, ਗੱਡੀ ਪੰਜਾਬ ਨੰਬਰ ਹੈ। ਗੱਡੀ ਦੇ ਕਾਗਜ਼ ਵਗੈਰਾ ਓਕੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੈ ਨਹੀਂ। ਤੁਸੀਂ ਬਸ ਨੰਬਰ ਨੋਟ ਕਰ ਲਓ, ਜਾ ਕੇ ਡੀਲ ਕਰ ਸਕਦੇ ਹੋ ਜੀ। ਅਠਾਨਵੇਂ ਸੱਤ ਸੌ ਉਨਾਨਵੇਂ ਉਨਾਨਵੇਂ ਚਾਰ ਸੌ ਨੌ, ਅਠਾਨਵੇਂ ਸੱਤ ਸੌ ਉਨਾਨਵੇਂ ਉਨਾਨਵੇਂ ਚਾਰ ਸੌ ਨੌ, ਇਸ ਨੰਬਰ ਤੇ ਫੋਨ ਕਰਕੇ ਆਲਟੋ ਕੇਟਨ ਗੱਡੀ ਹੈ ਜਿਹੜੀ ਤੁਸੀਂ ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋ ਦੰਦ ਬੈੜ ਵਿਕਾਊ ਆ, ਚੌਦਾਂ ਜਨਵਰੀ ਦੀ ਸੂਈ ਹੈ ਜੀ, ਦੁੱਧ ਤੇਰਾਂ ਲੀਟਰ ਹੈ ਜੀ। ਏਰੀਆ ਪਿੰਡ ਥਰਾਜ ਵਾਲਾ ਗਿੱਦੜਬਾਹਾ। ਰੇਟ ਹੈ ਜੀ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਰੁਪਏ ਰੇਟ ਮੰਗਿਆ। ਚੌਦਾਂ ਜਨਵਰੀ ਦੀ ਸੂਈ ਵੈੜ ਵਿਕਾਊ ਆ, ਤੇਰਾਂ ਲੀਟਰ ਦੁੱਧ ਹੈ ਜੀ। ਚੁਰਾਨਵੇਂ ਇੱਕ ਸੌ ਬਹੱਤਰ ਤੇਤੀ ਨੌ ਸੌ ਉਣਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਜਨਵਰੀ ਦੀ ਸੂਈ ਹੋਈ ਬੈੜ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। ਲਓ ਜੀ, ਅੱਜ ਤੁਹਾਡੇ ਲਈ ਇੱਕ ਬਹੁਤ ਸੋਹਣਾ ਤੇ ਸ਼ਾਨਦਾਰ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਵੀਡੀਓ ਦੇ ਨਾਲ ਬਣੇ ਰਹੋ। ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਪੂਰੀ ਲੋਕੇਸ਼ਨ ਦੱਸਾਂਗੇ, ਕਿਹੜਾ ਏਰੀਆ, ਕੀ ਫਸਲਾਂ ਹੁੰਦੀਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ ਜੀ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਚੱਲਦੀ ਨੂੰ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ। ਅੱਠ ਕਿੱਲੇ ਸਿੰਗਲ ਖਾਤੇ ਦੀ ਜ਼ਮੀਨ ਵਿਕਾਊ ਹੈ ਜੀ, ਵਿੱਚ ਕੋਠੀ ਬਣੀ ਹੈ, ਸਰਸੇ ਤੋਂ ਤੇਰਾਂ ਕਿਲੋਮੀਟਰ, ਪਿੰਡ ਮਾਧੋ ਸਿੰਘਾਣਾ ਸਿਰਸਾ, ਝੋਨੇ ਵਾਲੀ ਜ਼ਮੀਨ ਹੈ ਜੀ। ਦੋ ਸਮਰਸੀਬਲ ਮੋਟਰਾਂ ਤੇ ਅੱਠ ਘੰਟੇ ਖੁੱਲਾ ਨਹਿਰ ਦਾ ਪਾਣੀ ਹੈ। ਓਟੂ ਹੈਡ ਤੋਂ ਨਾਲੀ ਦੀ ਬ੍ਰਾਂਚ ਨਿਕਲੀ ਹੈ ਜੀ, ਉਹਦਾ ਵੀ ਖੁੱਲਾ ਪਾਣੀ ਲੱਗਦਾ ਜੀ। ਰੇਟ ਹੈ ਪੈਂਤੀ ਲੱਖ ਰੁਪਇਆ ਕਿੱਲੇ ਦਾ, ਪੈਂਤੀ ਲੱਖ ਰੁਪਇਆ ਕਿੱਲੇ ਜ਼ਮੀਨ ਦਾ ਰੇਟ ਰੱਖਿਆ ਗਿਆ ਜੀ। ਤੇ ਬਾਕੀ ਨੰਬਰ ਦਿੱਤਾ, ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਨੜਿਨਵੇਂ ਨੌ ਸੌ ਅਠਾਹਠ ਛਿਆਸੀ ਸੱਤ ਸੌ ਛਿਆਹਠ।
ਨੜਿਨਵੇਂ ਨੌ ਸੌ ਅਠਾਹਠ ਛਿਆਸੀ ਸੱਤ ਸੌ ਛਿਆਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੂਰੀ ਟੌਪ ਦੀ ਅੱਠ ਕਿੱਲੇ ਜ਼ਮੀਨ ਪੈਂਤੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ ਤੇ ਵਿੱਚ ਇਸ ਵੀਰ ਦੀ ਕੋਠੀ ਵੀ ਵਿਕਾਊ ਆ। ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੀ, ਉਹ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਤੇ ਨਾਮ ਜ਼ਰੂਰ ਦੱਸਣ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਚੈਨਲ ਦਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਤੇ ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਤੇ ਚਲਾ ਦਿੱਤੀ ਜਾਊਗੀ। ਜੇਕਰ ਤੁਸੀਂ ਵਧੀਆ ਅਤੇ ਸਸਤੀਆਂ ਜ਼ਮੀਨਾਂ ਦੀ ਭਾਲ ਦੇ ਵਿੱਚੋਂ ਤਾਂ ਇੱਕ ਵਾਰੀ ਟਰੈਕਟਰ ਮੇਲਾ ਚੈਨਲ ਜ਼ਰੂਰ ਸਰਚ ਕਰੋ YouTube ਤੇ ਜੀ। ਇੱਥੇ ਤੁਹਾਨੂੰ ਇੱਕ ਲੱਖ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਸੋ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ ਤੇ ਵੀਡੀਓ ਨੂੰ ਅੱਗੇ ਕਰ ਦਿਓ ਸ਼ੇਅਰ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।